ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਪਿੰਡ ਆਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਨੂੰ ਭਦੌੜ ਰਹਿ ਜਾਂਦਾ। ਸੂਈ ਸਵਾਈ ਝੋਟੀ ਆ, ਦੂਜਾ ਸੂਆ ਸੂਈ ਆ। ਤੇ ਆ ਜਾ ਵੀਰੇ ਦੀਪੂ। ਸਤਿ ਸ਼੍ਰੀ ਅਕਾਲ ਬਾਈ ਦੀਪੂ।
ਸਤਿ ਸ੍ਰੀ ਅਕਾਲ ਬਾਈ, ਪੂਰੇ ਵਧੀਆ ਬਾਈ।
ਹੋਰ ਠੀਕ ਠਾਕ ਆ ਵੀਰੇ? ਅੱਜ ਫਿਰ ਮੋਹਰਾ ਨਸਲ ਦੀ ਝੋਟੀ ਲੈਣੀ ਸੂਪੀ?
ਹਾਂ ਬਾਈ ਸੂ ਆਪਾਂ ਨੂੰ ਵੱਧ ਜਾਣਾ ਆਏ ਸੀ ਬਾਈ, ਸਵਾ ਕੇ ਵੇਚਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਲੋਕ 100 ਅਗਲਾ ਡਰ ਮੰਨਦਾ ਵੀ ਵੱਡੇ ਭਾਅ ਦੀ ਰਕਮ ਆ, ਆਪਾਂ ਨੂੰ ਐ ਵੀ ਚੋ ਕੇ ਲੈ ਕੇ ਜਾਵੇ।
ਤੇ ਕੀ ਦਿੱਤਾ ਇਹਨੇ?
ਮਗਰ ਕੱਟੀ ਆ।
ਕੱਟੀ ਹੈਗੀ ਮੋਹਰਾ ਨਸਲ ਦੀ। ਕਦੋਂ ਸੂਈ ਹੈ?
ਹਾਂ ਬਸ ਬਾਈ ਅਜੇ ਘੰਟਾ ਕੀ ਹੋਇਆ ਸੂਈ ਨੂੰ।
ਜੇਰ ਆ ਪਈ ਹੈ ਨਾ, ਪ੍ਰੋਪਰ ਜੇਰ ਆ। ਧਾਰਾਂ ਧੂਰਾਂ ਕਰ ਲਈਆਂ ਚੈੱਕ?
ਹਾਂ ਧਾਰਾ ਧੁਰਾ ਜਮਾ ਹੋ।
ਠੀਕ ਆ। ਤੇ ਪਿੰਡ ਬੋਲਦੀ ਮਾੜਾ ਜਿਹਾ।
ਪਿੰਡ ਆਲਕੜੇ, ਫੋਨ ਨੰਬਰ ਹੈਗਾ 6284110148।
ਠੀਕ ਆ, ਵੱਡੀ ਝੋਟੀ ਆ ਹਨਾ ਵੀਰੇ? ਆ ਦੇਖੋ ਕੱਟੀ ਆ, ਹਜੇ ਬੱਚਾ ਉੱਠਣ ਨਹੀਂ ਲੱਗਿਆ।
ਹਾਂ ਬਾਈ
ਤੇ ਕੱਢ ਲਾ ਬਾਹਰ ਨੂੰ, ਤੋੜ ਕੇ ਦਿਖਾ ਦਈਏ। ਥਣ ਲੇਵਾ ਦੇਖੋ, ਦੁੱਧ ਕਿੰਨਾ ਕੱਢ ਦੂ ਦੀਪੂ?
ਦੁੱਧ ਬਾਈ ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ 16 ਕਿਲੋ ਦਿੱਤਾ ਨੇ,
ਚੱਲ ਐਤਕੀ 17 ਮੰਨ ਲਗੇ।
ਆਪਾਂ 18 ਕਿਲੋ ਕਹਿ ਕੇ ਦੇਵਾਂਗੇ ਬਾਈ।
ਠੀਕ ਆ, ਵੱਡੀ ਝੋਟੀ ਆ ਵੀਰੇ ਪੂਰੀ, ਕਰਿਓ ਚੈੱਕ।
ਹਾਂ ਕੋਈ ਛੋਟੇ ਨਹੀਂ ਕੱਦ ਕਾਠ ਦੀ ਵੀ ਦਰਮਿਆਨੀ ਜੀ ਮੈਂ ਆ, ਬਹੁਤ ਜ਼ਿਆਦਾ ਵੱਡੀ ਮੈਂ ਆ।
ਹਾਂ ਨਹੀਂ ਵੱਡੀ ਆ ਵੀਰੇ ਝੋਟੀ, ਕੋਈ ਕਹਿਣ ਦੀ। ਆ ਦੇਖੋ ਜੀ, ਕਿਆ ਬਾਤ ਆ, ਚੰਗੇ ਕੱਦ ਕਾਠ ਦੀ ਆ। ਤੇ ਹਜੇ ਕੋਈ ਲਿਬੜੀ ਤਿਬੜੀ ਉਵੇਂ ਹੀ ਆ, ਕਰ ਲਿਓ ਚੈੱਕ।
ਇਹ ਤਾਂ ਹਜੇ ਇੱਕ ਘੰਟਾ ਹੀ ਹੋਇਆ ਬਾਈ ਸੂਈ ਨੂੰ। ਹਾਂ ਤੇ ਸੰਭਾਈ ਦਾ ਇੱਥੋਂ ਪਤਾ ਲੱਗ ਜਾਂਦਾ ਬਾਈ, ਜੇਰ ਨਾਲ ਦੀ ਨਾਲ ਬੈਠਣ ਸਾਰ ਪੈ ਗਈ ਹੈ।
ਠੀਕ ਆ ਵੀਰੇ, ਆ ਕਰੋ ਜੀ ਚੈੱਕ। ਐਤਕੀ ਜਾਣੀ 18 ਕਿਲੋ ਦੁੱਧ ਕੱਢ ਦੂਗੀ ਹੈ।
18 ਕਿਲੋ ਆਪਾਂ ਚਵਾ ਕੇ ਵੀ ਦੇ ਸਕਦੇ ਹਾਂ ਬਾਈ, ਜੇ ਕੋਈ ਬੰਦਾ ਹੁਕਮ ਹੋਵੇ।
ਠੀਕ ਆ, ਓਕੇ। ਵੱਡੇ ਕੱਦ ਕਾਠ ਦੀ ਆ, ਹੌਲੀ ਤੋਰ ਲਾ ਕੋਈ। ਆ ਦੇਖੋ ਜੀ, ਕੱਦ ਕਾਠ ਦਾ ਤਾਂ ਅੰਤ ਹੀ ਕੋਈ ਨਹੀਂ ਜੀ, ਵੱਡੇ ਕੱਦ ਕਾਠ ਦੀ ਆ ਪੂਰੇ ਦੀ। ਤੇ ਆ ਜੇਰ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿੰਦਾ ਦੁਬਾਰਾ ਤੋਂ, ਤੇ ਕਰਿਓ ਜੀ ਚੈੱਕ। ਡਿਮਾਂਡ ਦੀਪੂ
ਡਿਮਾਂਡ ਇਹਦੀ ਬਾਈ ਫੋਨ ਤੇ ਕਰਾਂਗੇ, ਜਮਾਂ ਜਾਇਜ਼ ਕਰਾਂਗੇ।
ਹੋਊ ਜਮਾ ਜਾਇਜ਼।
ਬਸ ਪੜਾਕੇ ਪਾਉਣ ਵਾਲੀ ਜਿਵੇਂ ਕੱਲ ਵੇਚੀ ਆ ਮੈਂ ਉਵੇਂ ਵੇਚ ਲਈ, ਹੋ ਗਈ ਸੇਲ ਬਾਈ।
ਤੇ ਠੀਕ ਆ, ਕੱਲ ਵਾਲੀ ਨੀਲੀ ਰਾਵੀ ਦੀ ਜਿਹੜੀ ਮੈਂ ਪਾ ਕੇ ਹੋ ਗਈ ਸੇਲ?
ਇੱਕ ਬੰਦਾ ਕਹਿੰਦਾ ਮੈਨੂੰ ਨਾ ਸ਼ਰਤ ਲਾ ਵੀ ਤੂੰ ਵੇਚਦਾ ਨਹੀਂ, ਮੈਂ ਵੇਚਦਾ ਨਹੀਂ, ਆਪਾਂ 5 ਮਿੰਟਾਂ 'ਚ ਮੈਂ ਵੇਚ।
ਠੀਕ ਆ, ਇੱਥੇ ਖੜੀ ਸੀ ਵੀਰੇ ਤੇ। ਠੀਕ ਆ ਵੀਰੇ, ਜੇਰ ਤਾਂ ਪੈ ਗਈ, ਦੇਖ ਲਈ।
ਜੇ ਰਾਹ ਪਈ ਆ ਬਾਈ। ਹਾਂ ਮੁੱਲ ਇਹਦਾ ਫੋਨ ਤੇ ਕਰਾਂਗੇ।
ਤੇ ਮੁੱਲ ਫੋਨ ਤੇ। ਚੰਗੀ ਝੋਟੇ ਧਾਰਾਂ ਮਾਰਦੇ।
ਧਾਰਾਂ ਹਜੇ ਸੂਈ ਆ,
ਆ ਦੇਖੋ ਜੀ, ਧਾਰਾਂ ਧੂਰਾਂ ਕਰ ਲਓ ਚੈੱਕ। ਕਿਆ ਬਾਤ ਆ, ਮੂੰਹ ਲੈ ਕੇ ਮਾਰ ਦੇ ਦੀਪੂ। ਧਾਰਾਂ ਦਾ ਨਲਕੇ ਵਾਂਗੂ ਬਾਹਰ ਦੀ ਆ, ਦੋ ਦੀ ਮੋਟਰੀ ਆ ਤੇ ਖੜਕਾ ਗਵਾਂਢੀਆਂ ਦੇ ਘਰੇ ਸੁਣੂਗਾ ਜਦੋਂ ਤੁਸੀਂ ਚੋਇਆ ਕਰੋਗੇ ਬਾਲਟੀ 'ਚ। ਦੇਖੋ ਜੀ, ਓਕੇ ਵੀਰੇ। ਤੇ ਮਗਰ ਕੱਟੀ ਆ ਗਈ ਹਨਾ। ਪਹਿਲਾਂ ਬੱਚਾ ਤਾਂ ਲਾ ਲਿਆ ਸੀ ਇਹਨਾਂ ਤੋਂ, ਚੋਲੀ ਸੀਗੀ ਥੋੜੀ ਬਹੁਤੀ।
ਮਗਰ ਕੱਟੀ ਆ ਗਈ ਬਾਈ। ਹਾਂ ਬਾਈ ਥੋੜੀ ਘਣੀ ਆਪਾਂ ਬਾਈ 2 ਕਿਲੋ ਚੋਤਾ ਸੀ, ਕਿਉਂਕਿ ਜੇਰ ਛੇਤੀ ਪੈ ਜਾਂਦੀ ਆ, ਇਹਨੂੰ ਹੀ ਪਿਆਤਾ।
ਕਿੰਨਾ ਕੁ ਬੋਲਾ ਕੱਢਦਾ ਸੀਗਾ? ਇਹਨੂੰ ਪਿਆ ਤਾ। ਠੀਕ ਆ, ਕਰਿਓ ਚੈੱਕ ਵੀਰੇ। ਜੇਰ ਤੁਹਾਨੂੰ ਮੈਂ ਫੇਰ ਦਿਖਾਣਾ। ਦੇਖੋ ਕੱਟੀ, ਦੇਖੋ ਕਿਆ ਬਾਤ, ਮਾੜੀ ਚੱਕੀ ਕੱਟੀ ਦੀਪੂ, ਦਿਖਾ ਦਈਏ ਕੱਟੀ।
ਕੱਟੀ ਕੁੱਟੀ ਬਾਈ ਟੌਪ ਕਲਾਸ ਦਿੱਤੀ ਆ ਜੀ ਬੱਚਾ,
ਕੱਟੀ ਤਾਂ ਜਦੋਂ ਮੱਝ ਹਾਥੀ ਦੇ ਬੱਚੇ ਜਿੱਡੀ ਆ ਵੀਰੇ। ਆਹ ਦੇਖੋ ਕੱਟੀ, ਦੇਖੋ ਨਾੜੂਆ ਨੂੰ।
ਕੋਈ ਐ ਨਹੀਂ ਹੈਗੀ ਛੋਟੀ ਨਹੀਂ ਹੈਗੀ ਕੱਟੀ, ਐ ਲੱਗਦਾ ਜਿਵੇਂ 10 ਦਿਨਾਂ ਦੀ ਹੁੰਦੀ ਹੈ।
ਠੀਕ ਆ ਵੀਰੇ, ਆਹ ਦੇਖੋ ਜੀ, ਕਰੋ ਚੈੱਕ। ਤੇ ਬਾਈ ਨਾਲ ਤੁਸੀਂ ਜਰੂਰ ਸੰਪਰਕ ਕਰਿਓ। ਤੇ ਮੁੱਲ ਹੋਊ ਜਮਾ ਜਾਇਜ਼ ਤੇ ਹੋਊ ਪਸ਼ੂ ਦੇ ਹਿਸਾਬ ਨਾਲ, ਐ ਵੀ ਮੁਫਤ ਵੀ ਨਹੀਂ ਕੋਈ ਚੀਜ਼ ਹੁੰਦੀ।
ਹਾਂ
ਵੱਡੀ ਝੋਟੀ ਹੈਗੀ, ਕੱਦ ਕਾਠ ਮਾੜਾ ਜਿਹਾ ਖੜੀ ਨਾਲ ਕਰਾ ਦਈਏ ਚੈੱਕ।
ਕੱਦ ਕੁੱਦ ਤਾਂ ਐ ਵੀ ਜਾਪੇ ਚੱਲ ਜੇ ਮੈਂ।
ਓਕੇ ਓਕੇ, ਆ ਦੇਖੋ ਜੀ, ਕੀ ਬਾਤ।
ਹੋਣੀ ਜਾਂਦੀ।
ਵਾਕਈ ਦੇ ਦੇਣਾ ਦੁੱਧ, ਸਿੰਗ ਥੱਲਾ ਇੱਕ ਨੰਬਰ ਆ। ਪਿੰਡ ਆਲਕੜੇ।
ਬਾਈ ਗੁੰਜੀ ਵੀ ਨਹੀਂ ਝੋਟੀ।
ਠੀਕ ਹੈ ਵੀਰੇ, ਪਿੰਡ ਆਲਕੜੇ, ਜ਼ਿਲ੍ਹਾ ਬਰਨਾਲਾ ਤੇ ਨੰਬਰ ਬਾਈ ਫੇਰ ਬੋਲਦੀ।
6284 10 41।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।